ਪੰਜਾਬੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੰਮ ਕਰ ਪਾਉਣਗੇ ਜਲਦੀ? ਇਹਨਾਂ ਨੂੰ ਘੱਟੋ ਘੱਟ 25 ਤੋਂ 50 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਤੋਂ ਦਿੱਤਾ ਜਾਵੇ। ਇਹ ਸਾਡੀ ਮੰਗ ਹੈ। ਕਿਆ ਤੁਸੀਂ ਅਸੀਂ ਸਾਰੇ ਜਣੇ
ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦੇਣ ਕਿ ਇਹ ਅੰਦੋਲਨ ਤਾਂ ਗਲਤ, ਸੋ ਪਲੀਜ਼ ਇਹਨੂੰ ਜਲਦੀ ਕਰੋ।
ਮੁੱਖ ਮੰਤਰੀ ਯੂਪੀ ਦੇ ਉੱਥੋਂ ਭਜਾ ਕੇ ਕੋਈ ਨਹੀਂ ਜਾਂ ਮਾਫੀਆ ਜਾਂ
ਪੁੱਛੀ ਜਾ ਰਹੀ
ਹੈ, ਆਪਣੇ ਕੋਲ ਮੁੱਖ ਮੰਤਰੀ ਕੋਲ ਆ ਹੈਗੀ ਆ।
ਚਲੋ ਕੋਈ ਨਹੀਂ, ਇੱਕ ਰਸੀਦ ਪਲੀਜ਼ ਤੁਸੀਂ ਕੋਈ ਗੱਲ ਹੀ ਨਹੀਂ ਹੈ, ਤਾਂ ਤੁਸੀਂ ਸਾਡੇ ਹੋ ਤਾਂ ਹੀ ਤੁਹਾਨੂੰ ਆ ਕਹਿ ਰਹੇ ਹਾਂ।
ਪੰਜਾਬ ਦੇ ਦੁਸ਼ਮਣ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬੀਆਂ ਦੀ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬੀਆਂ ਦੀ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬੀਆਂ ਦੀ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪ੍ਰਵਾਸੀਆਂ ਖਿਲਾਫ ਸਖਤ ਕਾਨੂੰਨ ਬਣਾਓ।
ਕਾਨੂੰਨ ਬਣਾਓ, ਕਾਨੂੰਨ ਬਣਾਓ।
ਪ੍ਰਵਾਸੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਓ।
ਕਾਨੂੰਨ ਬਣਾਓ, ਕਾਨੂੰਨ ਬਣਾਓ।
ਪੰਜਾਬੀ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬੀ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੰਜਾਬੀਆਂ ਦਾ।
ਪੰਜਾਬੀਆਂ ਦਾ, ਪੰਜਾਬੀਆਂ ਦਾ।
ਪੰਜਾਬ ਪੰਜਾਬੀਆਂ ਦਾ।
ਪੰਜਾਬੀਆਂ ਦਾ, ਪੰਜਾਬੀਆਂ ਦਾ। ਪੰਜਾਬ ਪੰਜਾਬੀਅਤ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬ ਪੰਜਾਬੀਅਤ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬੀ ਏਕਾ ਜਿੰਦਾਬਾਦ।
ਜ਼ਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ। ਪ੍ਰਵਾਸੀਆਂ ਵਿਰੁੱਧ ਸਖਤ ਕਾਨੂੰਨ ਬਣਾਓ।
ਕਾਨੂੰਨ ਬਣਾਓ, ਕਾਨੂੰਨ ਬਣਾਓ।
ਪ੍ਰਵਾਸੀਆਂ ਵਿਰੁੱਧ ਸਖਤ ਕਾਨੂੰਨ ਬਣਾਓ।
ਕਾਨੂੰਨ ਬਣਾਓ, ਕਾਨੂੰਨ ਬਣਾਓ।
ਪ੍ਰਵਾਸੀਆਂ ਦੇ ਆਧਾਰ ਕਾਰਡ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪ੍ਰਵਾਸੀਆਂ ਦੇ ਆਧਾਰ ਕਾਰਡ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਪੰਜਾਬੀਅਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੰਜਾਬੀਅਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਦਲਿਤ ਜਥੇਬੰਦੀਆਂ ਤੇ ਹੋਰ ਵੀ ਪੰਜਾਬ ਦੇ ਜਿਹੜੇ ਸਮੂਹ ਦਰਦੀ ਜਥੇਬੰਦੀਆਂ, ਉਹਨਾਂ ਵੱਲੋਂ ਅੱਜ ਗੁਰਦੁਆਰਾ ਸਿੰਘ ਸਭਾ ਵਿਖੇ।
ਇਹ ਅਸੀਂ ਇੱਕ ਗੱਲ ਕਹੀ ਹੈ, ਬੱਚੇ ਨੂੰ ਕੋਈ ਵਾਪਸ ਨਹੀਂ ਲਿਆ ਸਕਦਾ, ਔਰ ਅਸੀਂ ਇੱਕੋ ਗੱਲ ਕਹੀ ਹੈ ਕਿ ਜੋ ਤੁਹਾਡੇ ਤੇ ਮੁਸੀਬਤ ਟੁੱਟੀ ਹੈ, ਉਦੋਂ ਤੱਕ ਕਮ ਸੇ ਕਮ ਪ੍ਰਸ਼ਾਸਨ ਵੱਲੋਂ ਇੱਕ ਆਰਥਿਕ ਸਹਾਇਤਾ ਮਿਲੇ ਤੇ 25 ਤੋਂ 50 ਲੱਖ ਰੁਪਈਆ ਤੁਹਾਨੂੰ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ, ਤੇ ਬਾਕੀ ਅਸੀਂ ਜਿੰਨੇ ਵੀ ਹਾਂ, ਅਸੀਂ ਤੁਹਾਡੇ ਨਾਲ ਹਾਂ। ਉਹ ਬੱਚੇ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਐਟ ਲੀਸਟ ਇਹ ਜਿਹੀ ਗੱਲ ਦੁਬਾਰਾ ਨਾ ਹੋਵੇ, ਫਿਰ ਜੇ ਕੋਈ ਕਾਨੂੰਨ ਬਣ ਸਕੇ ਔਰ ਉਹ ਕਾਨੂੰਨ ਵੀ ਉਸ ਬੱਚੇ ਦੇ ਨਾਂ ਤੇ ਹੋਵੇ ਤੇ ਯਾਦ ਰਵੇ, ਹਰਵੀਰ ਦੇ ਨਾਂ ਤੇ ਹੋਵੇ। ਤੇ ਬਸ ਅਸੀਂ ਤੁਹਾਡੇ ਨਾਲ ਇੰਨਾ ਰੱਖੋ ਪਸੰਦ।
ਤੁਹਾਡੇ ਨਾਲ ਆ ਪੁੱਤ ਸਾਰੇ, ਠੀਕ ਹੈ ਪੁੱਤ।
ਚੰਗਾ ਬੱਚੇ, ਚੰਗਾ ਭੈਣ ਜੀ, ਸਾਡੇ ਨੰਬਰ ਹੈਗੇ ਨੇ, ਤੁਹਾਨੂੰ ਕੋਈ ਵੀ ਗੱਲ ਹੋਵੇ ਤਾਂ ਅਸੀਂ ਚੰਗਾ ਪੁੱਤਰਾ। ਨਹੀਂ, ਅੱਛਾ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਸੈਕਿੰਡ, ਇਹਨਾਂ ਦੇ ਪੁਆਇੰਟ ਆਫ View ਤੋਂ ਕੀ ਉਸ ਬੱਚੇ ਦਾ ਜੋ ਬੰਦੇ ਦਾ ਟ੍ਰਾਇਲ ਚੱਲੂਗਾ, ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ? ਪਲੀਜ਼ ਕਰੋ, ਉਸ ਦਰਿੰਦੇ ਨੂੰ ਜਿੰਨੀ ਜਲਦੀ ਸਜ਼ਾ ਮਿਲੂਗੀ ਉਹ ਮਿਲਣੀ ਚਾਹੀਦੀ ਹੈ। ਔਰ ਇੱਕ ਹੋਰ ਬੇਨਤੀ, ਜਿਹੜੀ ਚੀਜ਼ ਆ ਵੈਸੇ ਇਹਨਾਂ ਨੂੰ ਸਹਾਇਤਾ ਮਿਲ ਰਹੀ ਹੈ, ਪਰ ਅਸੀਂ ਸਾਰੇ ਜਣੇ ਡਿਮਾਂਡ ਕਰਦੇ ਹਾਂ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ, ਇਹਨਾਂ ਨੂੰ ਘੱਟੋ ਘੱਟ 25 ਤੋਂ 50 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ। ਇਹ ਇੱਕ ਸਾਡੀ ਮੰਗ ਹੈ। ਕਿਆ ਤੁਸੀਂ ਅਸੀਂ ਸਾਰੇ ਜਣੇ
ਇੱਕ ਲਾਸਟ ਸ਼ਾਰਟ, ਬਸ ਸ਼ਾਰਟ ਬੇਨਤੀ ਹੈ ਸਰ, ਅਸੀਂ ਪੂਰੇ ਪੰਜਾਬ 'ਚ ਘੁੰਮੇ, ਮੈਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ। ਇੱਕ ਤਾਂ ਸਰ ਤੁਸੀਂ ਦੇਖੋ ਰਿਸਪੈਕਟਡ ਹੋ, ਡੀਸੀ ਸਾਹਿਬ ਹੈ, ਤੁਸੀਂ ਐਸਪੀ ਸਾਹਿਬਾਨ ਨੇ। ਹੁਣ ਆਪਾਂ ਜੇ ਇੰਨੀ ਕੁਆਂਟੀਟੀ ਦੇ ਅੰਦਰ ਜਾਂਦੇ ਤਾਂ ਇਹਦੇ 'ਚ ਹੋ ਸਕਦਾ ਤਾਂ ਕੁਝ ਦੋ ਚਾਰ ਬੰਦੇ ਗਲਤ ਚੱਲ ਜਾਣ। ਨਹੀਂ ਵੈਸੇ ਹੁੰਦਾ ਕਿ ਤਾਂ ਹੀ ਕਹਿੰਦੇ 15 ਬੰਦੇ ਆ ਜਾਓ। ਬਸ ਆਹੀ ਡਿਮਾਂਡ ਹੈ ਕਿ ਜੋ ਵੀ ਬੰਦਾ ਆਵੇ ਨਾ ਪੰਜਾਬ 'ਚ, ਉਹ ਆਇਡੈਂਟੀਫਾਈ ਹੋ ਕੇ ਆਵੇ। ਆਹ ਸ਼ਾਰਟ 'ਚ ਮੈਂ ਤੁਹਾਨੂੰ ਭਾਜੀ ਦੀ ਗੱਲ ਜਿਹੜੀ
ਕਈ ਵਾਰੀ ਕੀ ਹੁੰਦਾ ਨਾ, ਅਸੀਂ ਤਾਂ ਕਾਨੂੰਨ ਹੈ, ਅਸੀਂ ਤਾਂ ਅੰਦੋਲਨ ਐ ਚਲਾ ਰਹੇ ਹਾਂ, ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦੇਣ ਜੀ ਇਹ ਅੰਦੋਲਨ ਤਾਂ ਗਲਤ, ਸੋ ਪਲੀਜ਼ ਇਹਨੂੰ ਜਲਦੀ ਕਰੋ।
ਆਇਡੈਂਟੀਫਾਈਡ ਲੋਕ ਆਉਣ ਬਸ, ਉਹ ਅਸੀਂ ਉਹਨੂੰ ਵੀ ਡਿਫੈਂਸ ਕਰਾਂਗੇ, ਅਸੀਂ ਉਹ ਵੀ ਦੇਖਾਂਗੇ।
ਕਿਉਂਕਿ ਮੁੱਖ ਮੰਤਰੀ ਯੂਪੀ ਦੇ ਯੋਗੀ ਨੇ ਉੱਥੋਂ ਭਜਾ ਕੇ ਕ੍ਰਿਮੀਨਲ ਜਾਂ ਮਾਰ ਦੂਗਾ ਜਾਂ ਭੱਜ ਦੂਗਾ।
ਤਾਂ ਸਾਨੂੰ ਥੋੜਾ ਸੇਵ ਹੋਣ ਦੀ ਲੋੜ ਹੈ ਜੀ ਬਸ।
ਇਹ ਗੱਲ ਕਹਿੰਦੇ ਉਹਨਾਂ ਕ੍ਰਿਮੀਨਲ ਬੰਦਿਆਂ ਦੀ ਕੋਈ ਇਨਕੁਆਇਰੀ
20 ਤੋਂ 22 ਬੰਦੇ ਜਿੱਦਣ ਛਾਪੇਮਾਰੀ ਹੋਈ ਆ ਬੱਚੇ ਦੇ ਕਤਲ ਤੋਂ ਬਾਅਦ, 20 ਤੋਂ 22 ਬੰਦੇ ਯੂਪੀ ਦੀਆਂ ਅਦਾਲਤਾਂ ਦੇ ਭਗੌੜੇ ਫੜੇ ਗਏ ਆ, ਕਿੱਥੇ ਨੇ? ਤੁਹਾਡੀ ਪੁਲਿਸ ਪ੍ਰਸ਼ਾਸਨ, ਇੱਕ ਮਿੰਟ ਸਰ, ਪਲੀਜ਼ ਪਲੀਜ਼ ਸਰ, ਇੱਕ ਮਿੰਟ।
ਅਸੀਂ ਹੈਲਪ ਕਰ ਰਹੇ ਹਾਂ ਪ੍ਰਸ਼ਾਸਨ ਦੀ, ਬਹੁਤ ਸੋਹਣੀ ਗੱਲ ਕੀਤੀ ਹੈ।
ਤੁਹਾਡੇ ਹੀ ਪੁਲਿਸ ਪ੍ਰਸ਼ਾਸਨ ਨੇ ਉਹ ਪਾਏ ਆ, ਤੁਸੀਂ ਛਾਪੇਮਾਰੀ ਕੀਤੀ ਹੈ, ਤੁਹਾਡੇ ਉਹ ਬਿਲਕੁਲ ਨਿਗਾਹ ਦੇ ਵਿੱਚ ਆਇਆ ਵੀ ਉਹ 20 22 ਬੰਦੇ ਉਹ ਕਿੱਥੇ ਨੇ? ਉਹ ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਲੁਕੇ ਆ, ਉਹ ਕ੍ਰਾਈਮ ਕਰਨਗੇ, ਕੌਣ ਜ਼ਿੰਮੇਵਾਰ ਆ? ਜੇ ਜਿਹੜੀ ਗੱਲ ਇਹਨਾਂ ਨੇ ਪਹਿਲਾਂ ਕੀਤੀ ਆ ਵੀ ਜੇ ਉਹ ਜਿਹੜੀ ਗੱਲ ਇਹਨਾਂ ਨੇ ਕੀਤੀ ਆ,
ਮਲੀਕ ਜਰਾ ਉਹਨਾਂ ਨੂੰ ਗੱਲ ਉਹਨਾਂ ਨੂੰ ਉਹ ਜਿੰਨੀ ਜਗ੍ਹਾ ਜਲਦੀ ਹੋ
ਪਤਾ ਕੀ ਹੈ ਡੀਸੀ ਸਾਹਿਬ, ਪਤਾ ਕੀ ਹੈ ਜੀ, ਅਸੀਂ 10 ਮਹੀਨੇ ਪਹਿਲਾਂ ਜਦੋਂ ਕੁੰਬੜਾ ਘਟਨਾ ਵਾਪਰੀ ਹੈ ਨਾ,
ਆ ਲੈ ਲੱਗੇ
ਬਸ ਇਹੀ
ਉਦੋਂ ਵੀ ਸਾਨੂੰ ਭਰੋਸਾ ਹੀ ਦਿੱਤਾ ਗਿਆ। ਹੁਣ ਇਕੱਲਾ ਮੰਗ ਪੱਤਰ ਹੀ ਨਾ ਰਹਿ ਜੇ, ਕਿਹੜੇ ਭਰੋਸੇ ਦੀ ਗੱਲ ਖੜੀ ਹੈ ਜੀ।
ਦੇਖੋ, ਇੱਕ ਮਿੰਟ, ਰੌਲਾ ਨਾ ਪਾਓ, ਸੁਣ ਲਓ ਗੱਲ ਪਹਿਲਾਂ।
ਬਸ ਜੀ। ਅੱਛਾ, ਇੱਕ ਆਰਾਮ ਨਾਲ, ਇੱਕ ਆਰਾਮ ਬੜਾ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਹੁਣ ਸਾਨੂੰ ਏਡੀਸੀ ਸਾਹਿਬ ਨੇ, ਆਮ ਸੌਰੀ ਸਰ, ਤੁਹਾਡਾ ਡੀਐਸਪੀ ਸਾਹਿਬ ਨੇ ਤੇ ਏਡੀਸੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਓਰੀਜਨਲ ਡਾਕੂਮੈਂਟਸ ਦੀ, ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ ਅਸੈਂਬਲੀ ਵੱਲੋਂ, ਓਨਾ ਚਿਰ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਊਗੀ। ਜੋ ਵੀ ਪੰਜਾਬ, ਪਲੀਜ਼ ਇਹ ਮੈਸੇਜ ਦੂਜੇ ਜ਼ਿਲ੍ਹਿਆਂ 'ਚ ਵੀ ਪਹੁੰਚਾਇਓ ਪਲੀਜ਼ ਜ਼ਰਾ, ਕਿਉਂਕਿ ਨਹੀਂ ਤਾਂ ਇਹ ਕੁੰਬੜਾਂ ਤੋਂ ਬਾਅਦ ਇਹ ਹੈਪਨ ਹੋ ਗਿਆ, ਹੁਣ ਅੱਗੇ ਨਾ ਕੁਝ ਹੋਵੇ ਪਲੀਜ਼। ਲਓ ਜੀ।
ਸਿੰਗਲ ਕਾਪੀ ਇੱਕ ਰਾਜਪਾਲ ਦੀ ਹੈ, ਇੱਕ ਮੁੱਖ ਮੰਤਰੀ ਦੀ ਆ।
ਓਕੇ, ਕੋਈ ਨਹੀਂ, ਆਹ ਆਪਣਾ ਤੇ ਰਿਸੀਵਿੰਗ ਆਪਾਂ ਅੱਗੇ ਮਿਲਣੀ, ਉਹ ਤਾਂ ਦੇ ਹੀ ਦਿੱਤਾ ਕੈਮਰਿਆਂ ਦੇ ਸਾਹਮਣੇ। ਹੁਣ ਆਪਾਂ ਆਹ ਨੰਬਰ ਦੇ ਦਿਓ, ਰਿਸੀਵਿੰਗ ਦੇ ਦਿਓ।
ਫਿਰ ਵੀ ਤੁਸੀਂ ਨੰਬਰ ਨੰਬਰ ਲਾ ਲਿਓ, ਆਪਾਂ ਲੈ ਜਾਂਗੇ ਕੱਲ ਨੂੰ।
ਕੋਈ ਐਂ ਕਰੋ, ਇੱਕ ਪੇਪਰ ਲੈ ਲਓ ਨਾ ਰਿਸੀਵਿੰਗ ਆ। ਇੱਕ ਹੋਰ ਹੈਗਾ ਤੁਹਾਡੇ ਕੋਲੇ?
ਤੁਸੀਂ ਇਹਦੇ ਉੱਤੇ
ਸਿਰਫ ਨੰਬਰ ਦੀ ਵਾਰੀ ਫੋਟੋ ਖਿੱਚਣੀ ਹੈ ਬਸ।
ਤੁਹਾਡੇ ਕੋਲੇ ਇੱਕ ਹੋਰ ਹੈਗਾ?
ਫੋਟੋ ਖਿੱਚ ਕੇ ਭਜਵਾ ਦਿਆਂਗੇ ਤੁਹਾਨੂੰ।
ਤੁਹਾਡੇ ਕੋਲੇ ਹੈਗਾ? ਕੋਈ ਗੱਲ ਨਹੀਂ ਸਰ, ਮੈਂ ਇੱਕ ਮਿੰਟ, ਫੋਟੋ ਕਰ ਲਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਤੁਹਾਡੇ ਕੋਲੇ ਇੱਕ ਹੋਰ ਹੈਗੀ ਕਾਪੀ? ਹਾਂਜੀ, ਖਰੜੇ ਦੀ ਲੈ, ਖਰੜਾ ਖਰੜਾ ਲੈ, ਖਰੜਾ ਲੈ ਲਓ, ਖਰੜਾ
ਆਪਣੇ ਕੋਲ ਖਰੜੇ ਦੀਆਂ ਕਾਪੀਆਂ ਹੈਗੀਆਂ, ਦੂਜੀ ਨਹੀਂ ਹੈਗੀ। ਇੱਕ ਮਿੰਟ,
ਪੁੱਛੀ ਜਾ ਰਹੇ ਹੋ।
ਹੈ ਆਪਣੇ ਕੋਲ ਮੁੱਖ ਮੰਤਰੀ ਕੋਲ ਆ ਹੈਗੀ ਆ ਕਾਪੀ।
ਹਾਂ, ਤੁਸੀਂ ਇਹਦੇ ਤੇ ਇੱਕ ਰਿਸੀਵਿੰਗ ਪਲੀਜ਼ ਤੁਸੀਂ ਦੇ ਦਿਓ। ਕੋਈ ਗੱਲ ਹੀ ਨਹੀਂ, ਇਹ ਤਾਂ ਤੁਸੀਂ ਸਾਡੇ ਹੋ ਤਾਂ ਹੀ ਤੁਹਾਨੂੰ ਆ ਕਹਿ ਰਹੇ ਹਾਂ ਅਸੀਂ।
ਕਿਉਂਕਿ ਉਹਨਾਂ ਦਾ ਫਿਰ ਹੌਸਲਾ ਵਧੀ ਜਾਂਦਾ ਨਾ। ਉਹ ਕਹਿੰਦੇ ਇੱਕ ਨਾਲ ਹੋਈ ਆ ਤਾਂ ਹੁਣ ਸਾਨੂੰ ਕੁਝ ਨਹੀਂ ਹੋਇਆ। ਤਾਂ।